ਬੱਚਿਆਂ ਦੇ ਨਾਲ ਕਈ ਵਾਰੀ ਪੇਰੈਂਟਸ ਵੀ ਹੁੰਦੇ ਆ ਤੇ ਬਹੁਤੀ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਭੀਖ ਜਿਹੜੀ ਮੰਗੀ ਜਾਂਦੀ ਆ ਉਹਨਾਂ ਦੇ ਹਾਲਾਤਾਂ ਕਰਕੇ ਵੀ ਮੰਗਣ ਲੱਗ ਜਾਂਦੇ ਆ ਸੋ ਜੇਕਰ ਇਸ ਪ੍ਰੋਸੈਸ 'ਚ ਵੜਿਆ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਕਿਉਂਕਿ ਮੈਨੂੰ ਜੋ ਪਤਾ ਲੱਗਿਆ ਕਿ ਹੋ ਸਕਦਾ ਹੈ ਬਹੁਤੇ ਗਰੀਬ ਲੋਕ ਇਹੋ ਜਿਹੇ ਹੋਣ ਜਾਂ ਕੰਮ ਕਰਨ ਦੇ ਕਾਬਿਲ ਹੀ ਨਾ ਹੋਣ ਤਾਂ ਇੱਕमात्र ਜਿਹੜਾ ਉਹਨਾਂ ਕੋਲ ਰਾਹ ਹੈ ਉਹ ਭੀਖ ਮੰਗਣ ਦਾ ਹੀ ਰਹਿ ਗਿਆ। ਸੋ ਉਹਦੇ ਵਿੱਚ ਅਸੀਂ ਮੀਟਿੰਗ ਹੁਣੇ ਹੀ ਕਰਕੇ ਹਟਿਆ ਕਿ ਜੇਕਰ ਉਹਨਾਂ ਦੇ ਨਾਲ ਅਡਲਟਸ ਨੇ ਤੇ ਉਹ ਇੰਨੇ ਮਜਬੂਰ ਹੈ ਕਿ ਭੀਖ ਮੰਗਣੀ ਉਹਨਾਂ ਨੇ ਇਹਨੂੰ ਸਿੱਖਤਾ ਬਣਾ ਲਿਆ ਤਾਂ ਅਸੀਂ ਲੋਕਲ ਗਵਰਨਮੈਂਟ ਨਾਲ ਵੀ ਰਾਬਤਾ ਕੀਤਾ ਕਿ ਜਿਹੜੇ ਰੈਂ ਬਸੇਰੇ ਆ ਉਹਨਾਂ ਨੂੰ ਅਪਡੇਟ ਕੀਤਾ ਜਾਵੇ ਉਥੇ ਅਡਲਟਸ ਨੂੰ ਲਜਾਇਆ ਜਾਵੇ ਔਰ ਇਸ ਤੋਂ ਇਲਾਵਾ ਅਸੀਂ ਜੋ ਆਉਣ ਵਾਲੇ ਦਿਨਾਂ ਚ ਕਰਾਂਗੇ ਕਿਉਂਕਿ ਜ਼ਿਆਦਾਤਰ ਬੱਚੇ ਸਾਨੂੰ ਵੱਡਿਆਂ ਸ਼ਹਿਰਾਂ ਚੋਂ ਹੀ ਮਿਲੇ ਆਂ ਵੀ ਮੰਨਦੇ ਹੋਏ ਸੋ ਅਸੀਂ ਵੱਡੇ ਸ਼ਹਿਰ ਜਿਹੜੇ 5 ਚੁਣੇ ਆ ਜਿਹਦੇ ਵਿੱਚ ਲੁਧਿਆਣਾ ਜਲੰਧਰ ਅੰਮ੍ਰਿਤਸਰ ਮਹਾਲੀ ਤੇ ਪਟਿਆੰਡਾ ਮੇਨ ਆਉਂਦੇ ਆ ਇਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਡਲਟਸ ਨੂੰ ਵੀ ਤੇ ਬੱਚਿਆਂ ਨੂੰ ਲੈ ਕੇ ਵੀ ਕਹਿ ਲੋ ਕਿ ਇੱਕ ਬੈਗਰਸ ਹੋਮ ਕਿਅ ਕਰ ਸਕਦੇ ਆ ਆਸਰਾ ਕਿਅ ਕਰ ਸਕਦੇ ਆ ਇਹ ਅਸੀਂ ਤਿਆਰ ਕਰਨ ਜਾ ਰਹੇ ਆ ਜਿੱਥੇ ਅਸੀਂ ਉਹਨਾਂ ਨੂੰ ਰੱਖਾਂਗੇ ਤੇ ਅਗੋਂ ਉਹਨਾਂ ਨੂੰ ਜ਼ਿੰਦਗੀ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੇ ਲਈ ਉਹਨਾਂ ਨੂੰ ਕੋਈ ਸਕਿੱਲ ਡਿਵੈਲਪਮੈਂਟ ਪੇਰੈਂਟਸ ਦੀ ਵੀ ਅਗੋਂ ਟ੍ਰੇਨਿੰਗ ਕਰਾਵਾਂਗੇ ਤਾਂ ਕਿ ਉਹ ਦੁਬਾਰਾ ਜੜੇ ਇਹ ਨਰਾਹਾਂ ਚ ਦੁਬਾਰਾ ਮੁੜ ਕੇ ਨਾ ਆਉਣ